ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾ ਰਹੀ ਹਾਂ ਖੋਏ ਵਾਲਾ ਗਜਰੇਲਾ, ਜਿਹੜਾ ਕਿ ਸਰਦੀਆਂ ਦੀ ਸਪੈਸ਼ਲ ਡਿਸ਼ ਹੈਗੀ ਏ। ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੇ ਖੋਏ ਵਾਲੇ ਗਜਰੇਲੇ ਦੇ ਵਿੱਚ ਮੈਂ ਇੱਕ ਤੁਹਾਨੂੰ ਇਸ ਤਰ੍ਹਾਂ ਦੀ ਟਿਪਸ ਦੱਸਾਂਗੀ, ਜਿਹੜੀ ਕਿ ਹਲਵਾਈ ਵੀ ਜ਼ਰੂਰ ਵਰਤਦੇ ਨੇ, ਜਿਹਦੇ ਨਾਲ ਗਜਰੇਲਾ ਜਿਹੜਾ ਹੈਗਾ ਬਿਲਕੁਲ ਇਸ ਤਰ੍ਹਾਂ ਬਣਦਾ ਹੈ ਜਿਵੇਂ ਵਿਆਹ ਦੇ ਵਿੱਚ ਜਾਂ ਹੋਟਲ ਦੇ ਵਿੱਚ ਹੁੰਦਾ ਹੈ। ਤੇ ਗਜਰੇਲਾ ਬਹੁਤ ਜ਼ਿਆਦਾ ਟੇਸਟੀ ਬਣੇਗਾ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ। ਤੇ ਚਲੋ ਫਿਰ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਇੱਥੇ ਗਜਰੇਲਾ ਬਣਾਉਣ ਵਾਸਤੇ ਮੈਂ 1 ਕਿਲੋ ਤੋਂ ਥੋੜ੍ਹੀਆਂ ਜਿਹੀਆਂ ਜ਼ਿਆਦਾ, ਮਤਲਬ ਕਿ 1.25 ਕਿਲੋ ਗਾਜਰਾਂ ਲੈ ਕੇ ਉਹਨਾਂ ਨੂੰ ਛਿੱਲ ਕੇ, ਧੋ ਕੇ ਤੇ ਇਸ ਤਰ੍ਹਾਂ ਕ੍ਰਸ਼ ਕਰਕੇ ਰੱਖ ਲਿੱਤਾ ਹੋਇਆ। ਤੇ ਹੁਣ ਇੱਕ ਕੜਾਹੀ ਦੇ ਵਿੱਚ ਮੈਂ 5 ਕੁ ਚਮਚ ਦੇਸੀ ਘਿਓ ਦੇ ਪਾ ਲਿੱਤੇ ਨੇ। ਤੁਸੀਂ ਚਾਹੋ ਤਾਂ ਦੇਸੀ ਘਿਓ ਦੀ ਕੁਆਂਟੀਟੀ ਇੱਥੇ ਵਧਾ ਵੀ ਸਕਦੇ ਹੋ, ਪਰ ਮੈਂ ਗਾਜਰਾਂ ਦੇ ਹਿਸਾਬ ਨਾਲ 5 ਚਮਚ ਪਾਏ ਨੇ, ਇਹ ਬਿਲਕੁਲ ਪਰਫੈਕਟ ਹੈ। ਜਿਵੇਂ ਹੀ ਘਿਓ ਮੈਲਟ ਹੋਏਗਾ, ਇਸ ਦੇ ਵਿੱਚ ਗਾਜਰਾਂ ਪਾ ਦੇਵਾਂਗੇ। ਤੇ ਤੁਸੀਂ ਦੇਖੋ, ਸਾਰੀਆਂ ਹੀ ਕ੍ਰਸ਼ ਕੀਤੀਆਂ ਜਿਹੜੀਆਂ ਗਾਜਰਾਂ ਹੈਗੀਆਂ ਨੇ, ਮੈਂ ਪਾ ਦਿੱਤੀਆਂ ਨੇ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਮੈਂ ਤੁਹਾਨੂੰ ਹਲਵਾਈ ਵਾਲੀ ਜਿਹੜੀ ਟ੍ਰਿਕ ਹੈਗੀ ਹੈ ਉਹ ਅੱਗੇ ਵੀਡੀਓ ਦੇ ਵਿੱਚ ਦੱਸਣੀ ਹੈ। ਤੇ ਗਾਜਰਾਂ ਨੂੰ ਆਪਾਂ ਮੀਡੀਅਮ ਫਲੇਮ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ 5 ਮਿੰਟ ਤੱਕ ਭੁੰਨ ਲੈਣਾ ਹੈ। ਤੇ ਤੁਸੀਂ ਦੇਖੋ, ਇੱਥੇ ਗਾਜਰਾਂ ਨੂੰ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਮੈਂ 5 ਮਿੰਟ ਤੱਕ ਭੁੰਨ ਲਿੱਤਾ ਹੋਇਆ ਤੇ ਜਿਹੜੀਆਂ ਗਾਜਰਾਂ ਹੈਗੀਆਂ ਉਹਨਾਂ ਦਾ ਕਲਰ ਵੀ ਅੱਗੇ ਨਾਲੋਂ ਚੇਂਜ ਹੋ ਚੁੱਕਾ ਹੋਇਆ। ਤੇ ਹੁਣ ਇਸ ਸਟੇਜ ਤੇ ਇਸ ਦੇ ਵਿੱਚ 1 ਗਲਾਸ ਦੁੱਧ ਪਾਵਾਂਗੇ। ਮੈਂ ਬਿਨਾਂ ਮਲਾਈ ਦੇ ਦੁੱਧ ਦਾ ਇੱਥੇ ਇਸਤੇਮਾਲ ਕੀਤਾ ਹੈ ਤੇ ਦੁੱਧ ਬਹੁਤ ਜ਼ਿਆਦਾ ਨਹੀਂ ਆਪਾਂ ਪਾਣਾ, ਕਿਉਂਕਿ ਆਪਾਂ ਇਸ ਦੇ ਵਿੱਚ ਖੋਇਆ ਵੀ ਪਾਣਾ ਹੈ। ਦੁੱਧ ਇਸ ਕਰਕੇ ਪਾਇਆ ਤਾਂ ਜੋ ਜਿਹੜੀਆਂ ਗਾਜਰਾਂ ਹੈਗੀਆਂ ਨੇ ਉਹ ਛੇਤੀ ਨਾਲ ਗਲ ਜਾਣ। ਤੇ ਬਿਨਾਂ ਦੁੱਧ ਤੋਂ ਵੀ ਆਪਾਂ ਗਾਜਰਾਂ ਨੂੰ ਭੁੰਨ ਕੇ ਗਲਾ ਸਕਦੇ ਹਾਂ, ਪਰ ਦੁੱਧ ਦਾ ਇਸਤੇਮਾਲ ਇਸ ਲਈ ਕੀਤਾ ਹੈ, ਇਹਦੇ ਨਾਲ ਜਿਹੜਾ ਗਜਰੇਲੇ ਦਾ ਟੇਸਟ ਹੈਗਾ ਉਹ ਹੋਰ ਜ਼ਿਆਦਾ ਵੱਧ ਜਾਏਗਾ। ਤੇ ਮੈਂ ਇਸ ਨੂੰ ਚੰਗੀ ਤਰ੍ਹਾਂ 1 ਤੋਂ 1.5 ਮਿੰਟ ਤੱਕ, ਤੁਸੀਂ ਦੇਖੋ, ਇੱਥੇ ਮਿਕਸ ਕਰ ਲਿੱਤਾ ਹੋਇਆ। ਤੇ ਹੁਣ ਇਹਨਾਂ ਗਾਜਰਾਂ ਨੂੰ ਢੱਕ ਕੇ ਬਿਲਕੁਲ ਲੋ ਫਲੇਮ ਦੇ ਉੱਪਰ 12 ਤੋਂ 15 ਮਿੰਟ ਤੱਕ ਪੱਕਣ ਦੇਵਾਂਗੇ, ਤਾਂ ਜੋ ਜਿਹੜੀਆਂ ਗਾਜਰਾਂ ਹੈਗੀਆਂ ਨੇ ਚੰਗੀ ਤਰ੍ਹਾਂ ਗਲ ਜਾਣ। ਤੇ ਵਿੱਚੋਂ ਦੀ ਇਸ ਨੂੰ ਮੈਂ ਦੋ ਤਿੰਨ ਵਾਰੀ ਹਿਲਾ ਵੀ ਲਿਆ ਸੀ। ਤੇ ਤੁਸੀਂ ਦੇਖੋ, ਇੱਥੇ ਜਿਹੜੀਆਂ ਗਾਜਰਾਂ ਹੈਗੀਆਂ ਨੇ ਕਾਫੀ ਜ਼ਿਆਦਾ ਗਲ ਚੁੱਕੀਆਂ ਹੋਈਆਂ ਨੇ। ਮੈਨੂੰ ਇੱਥੇ 13-14 ਮਿੰਟ ਹੋ ਗਏ ਹੋਏ ਸੀ ਇਸ ਨੂੰ ਢੱਕ ਕੇ ਪਕਾਉਂਦੇ ਹੋਏ। ਤੇ ਗਾਜਰਾਂ ਦੇਖੋ, ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਗਲ ਚੁੱਕੀਆਂ ਹੋਈਆਂ ਨੇ। ਹੁਣ ਫਲੇਮ ਮੀਡੀਅਮ ਹਾਈ ਕਰ ਦੇਵਾਂਗੇ ਤੇ ਇਸ ਦੇ ਵਿੱਚ ਹੁਣ ਪਾਵਾਂਗੀ ਮੈਂ ਚੀਨੀ। ਇੱਥੇ ਮੈਂ ਪੌਣੀ ਕਟੋਰੀ ਚੀਨੀ ਦੀ ਪਾਈ ਹੈ। ਜੇ ਤੁਸੀਂ ਮਿੱਠਾ ਖਾਣਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਚੀਨੀ ਦੀ ਕੁਆਂਟੀਟੀ ਵਧਾ ਵੀ ਸਕਦੇ ਹੋ। ਤੇ ਹੁਣ ਇਸ ਨੂੰ ਲਗਾਤਾਰ ਆਪਾਂ ਮੀਡੀਅਮ ਹਾਈ ਫਲੇਮ ਦੇ ਉੱਪਰ ਪਕਾ ਲੈਣਾ ਹੈ, ਜਦੋਂ ਤੱਕ ਕਿ ਦੁੱਧ ਜਿਹੜਾ ਹੈਗਾ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ ਦੁੱਧ ਨੂੰ ਸੁੱਕਦੇ ਹੋਏ, ਕਿਉਂਕਿ ਫਲੇਮ ਇੱਥੇ ਮੈਂ ਹਾਈ ਕੀਤੀ ਹੋਈ ਹੈ।
ਤੇ ਦੇਖੋ, ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਜਿਹੜਾ ਦੁੱਧ ਹੈਗਾ ਕਾਫੀ ਜ਼ਿਆਦਾ ਅੱਗੇ ਨਾਲੋਂ ਸੁੱਕਣਾ ਸ਼ੁਰੂ ਹੋ ਗਿਆ ਹੋਇਆ। ਤੇ ਤੁਸੀਂ ਦੇਖੋ, ਕਾਫੀ ਜ਼ਿਆਦਾ ਦੁੱਧ ਜਿਹੜਾ ਹੈਗਾ ਸੁੱਕ ਚੁੱਕਾ ਹੋਇਆ, ਬਸ ਥੋੜਾ ਜਿਹਾ ਹੀ ਬਾਕੀ ਹੈ। ਥੋੜੀ ਜਿਹੀ ਦੇਰ ਹੋਰ ਲੱਗੇਗੀ, ਮਤਲਬ ਕਿ 1 ਮਿੰਟ ਤਕਰੀਬਨ ਹੋਰ ਲੱਗੇਗਾ, ਇਹ ਵਾਲਾ ਦੁੱਧ ਵੀ ਜਿਹੜਾ ਹੈਗਾ ਸੁੱਕ ਜਾਣਾ। ਤੇ ਤੁਸੀਂ ਦੇਖੋ, ਦੁੱਧ ਸਾਰਾ ਸੁੱਕ ਚੁੱਕਾ ਹੋਇਆ। ਤੇ ਹੁਣ ਵਰਤਾਂਗੇ ਹਲਵਾਈ ਵਾਲੀ ਟ੍ਰਿਕ। ਹਲਵਾਈ ਜਦੋਂ ਗਜਰੇਲਾ ਇਸ ਸਟੇਜ ਤੇ ਹੁੰਦਾ ਤਾਂ ਉਸ ਨੂੰ ਥੋੜਾ ਜਿਹਾ ਮੈਸ਼ ਕਰ ਲੈਂਦੇ ਨੇ। ਤੁਸੀਂ ਸਟੀਲ ਦਾ ਜਾਂ ਲੱਕੜ ਦਾ ਕੋਈ ਵੀ ਮੈਸ਼ਰ ਲੈ ਲੈਣਾ ਤੇ ਇਸ ਤਰੀਕੇ ਦੇ ਨਾਲ ਹਲਕਾ ਹਲਕਾ ਜਿਹਾ ਇਸ ਨੂੰ ਮੈਸ਼ ਕਰ ਲਵਾਂਗੇ। ਬਹੁਤ ਜ਼ਿਆਦਾ ਮੈਸ਼ ਨਹੀਂ ਕਰਨਾ, ਹਲਕਾ ਹਲਕਾ ਜਿਹਾ ਮੈਸ਼ ਕਰਾਂਗੇ। ਤੁਸੀਂ ਦੇਖੋਗੇ ਕਿ ਜਦੋਂ ਵੀ ਆਪਾਂ ਵਿਆਹ ਦੇ ਵਿੱਚ ਜਾਂ ਹੋਟਲ ਦੇ ਵਿੱਚ ਗਜਰੇਲਾ ਖਾਂਦੇ ਆ ਤਾਂ ਗਾਜਰਾਂ ਦੇ ਜਿਹੜੇ ਲੱਛੇ ਹੁੰਦੇ ਨੇ, ਮਤਲਬ ਕਿ ਕ੍ਰਸ਼ ਕੀਤੀਆਂ ਜਿਹੜੀਆਂ ਗਾਜਰਾਂ ਹੁੰਦੀਆਂ ਨੇ, ਉਹਨਾਂ ਦੇ ਲੱਛੇ ਬਿਲਕੁਲ ਵੀ ਅਲੱਗ ਨਹੀਂ ਹੁੰਦੇ। ਗਜਰੇਲਾ ਇਕੱਠਾ ਇਕੱਠਾ ਜਿਹਾ ਹੁੰਦਾ ਹੈ ਸਾਰਾ, ਜਿਹੜਾ ਕਿ ਦੇਖਣ ਦੇ ਵਿੱਚ ਬਹੁਤ ਵਧੀਆ ਲੱਗਦਾ ਹੈ। ਤੇ ਇਸੇ ਲਈ ਆਪਾਂ ਇਹਨਾਂ ਨੂੰ ਮੈਸ਼ ਕੀਤਾ ਥੋੜਾ ਜਿਹਾ, ਤਾਂ ਕਿ ਗਜਰੇਲਾ ਦੇ ਲੱਛੇ ਜਿਹੜੇ ਹੈਗੇ ਨੇ ਬਿਲਕੁਲ ਅਲੱਗ ਨਾ ਦਿਖਣ। ਤੇ ਹੁਣ ਇਸ ਦੇ ਵਿੱਚ ਖੋਇਆ ਪਾ ਦੇਵਾਂਗੇ। 1.25 ਕਿਲੋ ਗਾਜਰਾਂ ਦੇ ਵਾਸਤੇ ਇੱਥੇ ਮੈਂ 250 ਗ੍ਰਾਮ ਜਿਹੜਾ ਖੋਇਆ ਹੈਗਾ ਇਹ ਲਿਆ। ਇਹ ਖੋਇਆ ਮੈਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤਾ ਤੇ ਹੁਣ ਇਹ ਇਸ ਦੇ ਵਿੱਚ ਪਾ ਦੇਵਾਂਗੇ। ਤੁਸੀਂ ਚਾਹੋ ਤਾਂ ਬਾਜ਼ਾਰ ਦੇ ਵਿੱਚੋਂ ਵੀ ਖੋਇਆ ਲਿਆ ਸਕਦੇ ਹੋ। ਤੇ ਹੁਣ ਜਦੋਂ ਇਹ ਖੋਇਆ ਇਸ ਦੇ ਵਿੱਚ ਪਾ ਦੇਵਾਂਗੇ ਤਾਂ ਮੈਂ ਥੋੜਾ ਜਿਹਾ ਜਿਹੜਾ ਖੋਇਆ ਹੈਗਾ ਉਹ ਬਚਾ ਕੇ ਰੱਖ ਲਿੱਤਾ ਹੋਇਆ, ਉਸ ਦਾ ਇਸਤੇਮਾਲ ਆਪਾਂ ਬਾਅਦ ਵਿੱਚੋਂ ਕਰਾਂਗੇ। ਤੇ ਤੁਸੀਂ ਇਹ ਦੇਖੋ ਕਿ ਮੈਂ ਥੋੜਾ ਜਿਹਾ ਖੋਇਆ ਤਕਰੀਬਨ 2 ਕੁ ਚਮਚ ਰੱਖ ਲਿੱਤਾ ਹੋਇਆ, ਇਸ ਦਾ ਇਸਤੇਮਾਲ ਬਾਅਦ ਵਿੱਚੋਂ ਕਰਨਾ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਵੇਂ ਜਿਵੇਂ ਗਜਰੇਲਾ ਤਿਆਰ ਹੋ ਰਿਹਾ, ਇਸ ਦੇ ਵਿੱਚੋਂ ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ ਹੈ। ਤੇ ਖੋਏ ਨੂੰ ਮਿਕਸ ਕਰਦੇ ਹੋਏ ਹੁਣ ਇਸ ਦੇ ਵਿੱਚ ਮੈਂ ਸੋਗੀ ਬਦਾਮ ਤੇ ਕਾਜੂ ਲਏ ਨੇ। ਬਦਾਮ ਤੇ ਕਾਜੂ ਨੂੰ ਮੈਂ ਦਰਦਰਾ ਜਿਹਾ ਪੀਸ ਲਿੱਤਾ ਹੋਇਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਗੈਸ ਦੀ ਫਲੇਮ ਇੱਥੇ ਮੈਂ ਬੰਦ ਕਰ ਦਿੱਤੀ ਹੋਈ ਹੈ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਗਜਰੇਲਾ ਹੈਗਾ ਜਿਹੜਾ ਹੁਣ ਸਰਵ ਹੋਣ ਦੇ ਲਈ ਰੈਡੀ ਹੈ। ਗਜਰੇਲਾ ਬਹੁਤ ਜ਼ਿਆਦਾ ਵਧੀਆ ਬਣਿਆ। ਦੇਖੋ ਕਿੰਨਾ ਵਧੀਆ ਗਜਰੇਲਾ ਬਣਿਆ। ਗਜਰੇਲੇ ਨੂੰ ਦੇਖੋ ਹੁਣ ਸਰਵ ਕਰਨ ਲੱਗੀ ਹਾਂ ਮੈਂ। ਇਸ ਨੂੰ ਇੱਕ ਪਲੇਟ ਦੇ ਵਿੱਚ ਪਾ ਦਿੱਤਾ ਹੈ ਤੇ ਗਜਰੇਲੇ ਦੇ ਉੱਪਰ ਮੈਂ ਖੋਇਆ ਵੀ ਪਾ ਦਿੱਤਾ ਹੋਇਆ, ਜਿਹਦੇ ਨਾਲ ਕਿ ਇਹ ਖਾਣ ਦੇ ਵਿੱਚ ਤਾਂ ਸਵਾਦ ਹੈ ਹੀ, ਪਰ ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ। ਤੇ ਉਮੀਦ ਹੈ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਪਸੰਦ ਆਏਗੀ। ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।